ਜਿਵੇਂ ਬੰਦਾ ਕੋਈ ਆਪਣਾ ਡਰ ਦੇ ਭਾਵ ਦੇ, ਜਿਵੇਂ ਮੇਰਾ ਚਲਾਨ ਹੋ ਗਿਆ, ਉਹ ਚਲਾਨ ਨੂੰ ਭੁਗਤਣ ਜਾਂ ਦੇਖਣ ਲਈ ਉਹ ਇਮੀਡੀਏਟ ਲਿੰਕ ਨੂੰ ਡਾਊਨਲੋਡ ਕਰ ਲੈਂਦਾ ਜਿਹੜਾ ਉਹ 'ਚ ਫਰਾਡ ਲਿੰਕ ਦਿੱਤਾ ਹੁੰਦਾ ਹੈ।
ਉਹ ਫਰਾਡ ਕਿੰਨਾ ਖਤਰਨਾਕ ਹੋ ਸਕਦਾ, ਉਸ ਦੇ ਬਾਰੇ ਅਸੀਂ ਜਾਣਨ ਲਈ ਇੱਥੇ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਸੋਸ਼ਲ ਮੀਡੀਆ ਡੈਸਕ ਤੇ ਪਹੁੰਚੇ ਹੋਏ ਹਾਂ।
ਕਿ ਕਿਸੇ ਨਾ ਕਿਸੇ ਉਹ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਜਾਂ ਵਾਹਨ ਦੀ ਉਹ ਜਿਹੜੀ ਉਹਨਾਂ ਦੀ ਡੀਪੀ ਹੈ, ਉਹ ਪਿਕ ਕਰ ਲੈਂਦੇ ਆ।
ਫੋਟੋ ਨਾਲ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਐਕਚੁਅਲ ਕਿਸੇ ਸਰਕਾਰੀ ਦਫ਼ਤਰ ਤੋਂ ਆਇਆ ਹੈ।
ਬਿਲਕੁਲ ਜੀ, ਸਰਕਾਰੀ ਅਦਾਰੇ ਤੋਂ ਆਇਆ ਵੀ ਬੰਦੇ ਨੂੰ ਇਹ ਇਹ ਜਸਟੀਫਾਈ ਕਰਨ ਲਈ ਵੀ ਤੇਰਾ ਚਲਾਨ ਹੋਇਆ।
ਯਾਨੀ ਕਿ ਦੇਖਣ ਨੂੰ ਅਸਲੀ ਲੱਗਦਾ ਲਿੰਕ,
ਬਟ ਇਹ ਏਪੀਕੇ ਫਾਈਲ ਫਰਾਡ ਵਾਲੀ ਹੈਗੀ ਹੈ। ਜਿਵੇਂ ਉਹ ਡਾਊਨਲੋਡ ਕਰੇਗਾ ਲਿੰਕ ਨੂੰ, ਤੁਹਾਡਾ ਮੋਬਾਈਲ ਨਾਲ ਹੀ ਕੰਪਰੋਮਾਈਜ਼ ਕਰ ਲੈਂਦਾ ਹੈ।
ਸਭ ਕੁਝ ਇੱਕ ਥਰਡ ਪਰਸਨ ਜੋ ਕਿਸੇ ਹੋਰ ਥਾਂ ਤੇ ਬੈਠਾ ਹੈ, ਤੁਹਾਡਾ ਮੋਬਾਈਲ ਦੇਖ ਰਿਹਾ ਔਰ ਤੁਹਾਨੂੰ ਟਰੈਕ ਕਰ ਰਿਹਾ ਹੈ।
ਸੌਖਾ ਤਰੀਕਾ, ਜੇ ਉੱਪਰ ਮੋਬਾਈਲ ਨੰਬਰ ਆ ਰਿਹਾ ਹੈ, ਇੱਥੋਂ ਹੀ ਸਮਝੋ ਵੀ ਇਹ ਫਰਾਡ ਹੈ। ਕੋਈ ਵੀ ਤੁਹਾਨੂੰ ਇਦਾਂ ਦਾ eChallan ਦਾ ਜਿਹੜਾ ਆਉਂਦਾ ਹੈਗਾ ਮੈਸੇਜ, ਪਲੀਜ਼ ਉਹਨੂੰ ਪਹਿਲੇ ਵੈਰੀਫਾਈ ਕਰੋ।
ਫੇਕ ਲਿੰਕ ਤੁਸੀਂ ਦੇਖੋ, ਇੱਕੋ ਵਰਗਾ ਦਿਖਦਾ, ਬਟ ਕਿੱਥੇ ਗੜਬੜ ਕੀਤੀ ਹੋਈ ਇਹਨਾਂ ਨੇ। eChallan ਜਿਹਦੇ ਵਿੱਚ ਡਾਟ ਹਟਾਤਾ, ਪਰਿਵਹਨ ਡਾਟ ਜੀਓਵੀ ਹਟਾ ਕੇ ਸਿਰਫ ਡਾਟ ਇਨ ਲਿਖਤਾ। ਡਿਜੀਟਲ ਮੀਡੀਆ ਦਾ ਜ਼ਮਾਨਾ ਹੈ, ਤੁਸੀਂ ਅਕਸਰ ਖਬਰਾਂ ਸੁਣਦੇ ਹੋਵੋਗੇ ਕਿ ਫਲਾਣੇ ਨਾਲ ਫਰਾਡ ਹੋ ਗਿਆ, ਕਿਸੇ ਹੋਰ ਨਾਲ ਫਰਾਡ ਹੋ ਗਿਆ, ਜਾਂ ਤੁਸੀਂ ਵੀ ਮਹਿਸੂਸ ਕੀਤਾ ਹੋਣਾ ਕਿ ਅਜਿਹੇ ਫਰਾਡਲੈਂਟ ਜੋ ਕਿ ਤੁਹਾਡੇ ਆਲੇ ਦੁਆਲੇ ਘੁੰਮ ਰਹੇ ਹੈ, ਤੁਹਾਡੇ ਮੋਬਾਈਲ ਫੋਨ ਦੇ ਜ਼ਰੀਏ, ਤੁਹਾਡੇ ਸੋਸ਼ਲ ਮੀਡੀਆ ਦੇ ਜ਼ਰੀਏ ਤੁਹਾਨੂੰ ਨਿਸ਼ਾਨਾ ਬਣਾਉਣ ਦੀ ਕੋਸ਼ਿਸ਼ ਕਰਦੇ ਆ। ਇਹ ਤਾਂ ਰਹੀ ਇੱਕ ਗੱਲ। ਹੁਣ ਮੈਂ ਖੜਾ ਹਾਂ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਸੋਸ਼ਲ ਮੀਡੀਆ ਡੈਸਕ ਤੇ। ਇੱਥੋਂ ਵੀ ਇੱਕ ਮੈਸੇਜ ਆਉਣਾ ਜ਼ਰੂਰੀ ਇਸ ਕਰਕੇ ਹੈ ਕਿਉਂਕਿ ਅੱਜ ਕੱਲ੍ਹ ਜੋ ਲੋਕ ਫਰਾਡ ਕਰਦੇ ਨੇ ਤੁਹਾਡੇ ਮੋਬਾਈਲ ਫੋਨਾਂ ਦੇ ਰਾਹੀਂ ਜਾਂ ਤੁਹਾਡੇ WhatsApp ਦੇ ਰਾਹੀਂ, ਉਹ ਫਰਾਡ ਕਿੰਨਾ ਖਤਰਨਾਕ ਹੋ ਸਕਦਾ, ਉਸ ਦੇ ਬਾਰੇ ਅਸੀਂ ਜਾਣਨ ਲਈ ਇੱਥੇ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਸੋਸ਼ਲ ਮੀਡੀਆ ਡੈਸਕ ਤੇ ਪਹੁੰਚੇ ਹੋਏ ਹਾਂ। ਮੇਰੇ ਨਾਲ ਮੌਜੂਦ ਰਹਿਣਗੇ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਡੀਐਸਪੀ ਜਸਵਿੰਦਰ ਸਿੰਘ ਹੋਰੀ। ਇਹਨਾਂ ਨਾਲ ਗੱਲਬਾਤ ਕਰਾਂਗੇ ਕਿ ਅਸਲ 'ਚ ਅੱਜ ਕੱਲ੍ਹ ਲੋਕਾਂ ਨੂੰ ਕਿਵੇਂ ਨਿਸ਼ਾਨਾ ਬਣਾਇਆ ਜਾ ਰਿਹਾ ਹੈ ਟ੍ਰੈਫਿਕ ਪੁਲਿਸ ਦੇ ਨਾਮ ਤੇ eChallan ਦਾ ਮੈਸੇਜ ਭੇਜ ਕੇ। ਸਰ, ਸਭ ਤੋਂ ਪਹਿਲਾਂ ਤਾਂ ਇਸ ਖਬਰ ਬਾਰੇ ਲੋਕਾਂ ਨੂੰ ਅਵੇਅਰ ਕਰੋ ਕਿ ਇਹ ਗੱਲ ਹੋ ਕੀ ਰਹੀ ਹੈ ਅਸਲ 'ਚ।
ਪਿੱਛੇ ਲੇਟਲੀ ਸਾਨੂੰ ਕੁਝ ਪਬਲਿਕ ਤੋਂ ਵੀ ਪਤਾ ਲੱਗਿਆ ਵੀ ਕਿ ਉਹਨਾਂ ਨੂੰ ਮੈਸੇਜ ਆ ਰਿਹਾ ਵੀ ਤੁਹਾਡਾ ਇੱਕ eChallan ਆਪਣਾ ਚਲਾਨ ਹੋ ਗਿਆ। ਉਹ ਮੈਸੇਜ ਉਹਨਾਂ ਦੇ WhatsApp ਦੇ ਰਾਹੀਂ ਆਉਂਦਾ ਜਾਂ ਮੋਬਾਈਲ ਫੋਨ ਦੇ ਥਰੂ ਆਉਂਦਾ। ਉਹਨਾਂ ਨਾਲ ਕੀ ਹੋ ਰਿਹਾ, ਉਹ 'ਚ ਪੂਰੀ ਵਰਡਿੰਗ ਲਿਖੀ ਹੁੰਦੀ ਹੈ ਵੀ ਤੁਹਾਡਾ ਚੰਡੀਗੜ੍ਹ ਦੇ ਵਿੱਚ ਇੱਕ eChallan ਹੋ ਚੁੱਕਾ ਹੈਗਾ। ਉਹਦੀ ਚਲਾਨ ਦੀ ਡਿਟੇਲ ਲਿਖੀ ਹੁੰਦੀ ਹੈ, ਚਲਾਨ ਨੰਬਰ ਪਾਇਆ ਹੁੰਦਾ, ਨਾਲ ਹੀ ਉਹਦੇ ਵਿੱਚ ਉਹਦਾ ਇੰਜਨ ਨੰਬਰ, ਚੈਸੀ ਨੰਬਰ ਵੀ ਲਿਖਿਆ ਹੁੰਦਾ ਵੀ ਤੁਸੀਂ ਆਹ ਲਿੰਕ ਦਿੱਤਾ ਹੁੰਦਾ ਵੀ ਵਾਹਨ ਡੋਟ ਏ ਪੀ ਕੇ ਕਰਕੇ ਵੀ ਲਿਖਿਆ ਹੁੰਦਾ ਵੀ ਤੁਸੀਂ ਲਿੰਕ ਨੂੰ ਡਾਊਨਲੋਡ ਕਰੋ ਔਰ ਆਪਣਾ ਚਲਾਨ ਨੂੰ ਭੁਗਤੋ। ਉਹਦੇ 'ਚ ਇਹ ਪਤਾ ਲੱਗਿਆ ਵੀ ਜਿਹੜੀ ਇਹ ਲਿੰਕ ਜਿਹੜਾ ਹੈਗਾ, ਇਹ ਬਿਲਕੁਲ ਫਰਾਡ ਲਿੰਕ ਹੈਗਾ, ਜਿਹਦੇ ਨਾਲ ਕੀ ਹੈ, ਜਿਵੇਂ ਬੰਦਾ ਕੋਈ ਆਪਣਾ ਡਰ ਦੇ ਭਾਵ ਦੇ, ਜਿਵੇਂ ਮੇਰਾ ਚਲਾਨ ਹੋ ਗਿਆ, ਉਹ ਚਲਾਨ ਨੂੰ ਭੁਗਤਣ ਜਾਂ ਦੇਖਣ ਲਈ ਉਹ ਇਮੀਡੀਏਟ ਲਿੰਕ ਨੂੰ ਡਾਊਨਲੋਡ ਕਰ ਲੈਂਦਾ ਜਿਹੜਾ ਉਹ 'ਚ ਫਰਾਡ ਲਿੰਕ ਦਿੱਤਾ ਹੁੰਦਾ।
ਕਿਸੇ ਨੰਬਰ ਤੋਂ ਜਾਂ ਕਿਸੇ ਮੋਬਾਈਲ ਨੰਬਰ ਤੋਂ ਆਉਂਦਾ ਜਾਂ ਕੋਈ ਅਲੱਗ ਤਰ੍ਹਾਂ ਦੇ ਕੋਡ ਤੋਂ ਆਉਂਦਾ ਹੈ?
ਦੇਖੋ ਜੀ, ਨਾ ਤਾਂ ਜਿਹੜਾ eChallan ਦਾ ਮੈਸੇਜ ਹੈ ਕੋਈ ਮੋਬਾਈਲ ਨੰਬਰ ਤੋਂ ਬਿਲਕੁਲ ਨਹੀਂ ਆਉਂਦਾ, ਨਾ ਤੁਹਾਡੇ ਐਸਐਮਐਸ ਕੋਈ ਮੋਬਾਈਲ ਨੰਬਰ ਤੋਂ ਆਏਗਾ, ਨਾ WhatsApp ਦੇ ਉੱਪਰ ਆਏਗਾ।
ਜੋ ਅਸਲ ਮੈਸੇਜ ਹੋਏਗਾ ਕਿਸੇ ਮੋਬਾਈਲ ਤੋਂ ਨਹੀਂ ਆਏਗਾ।
ਮੋਬਾਈਲ ਨੰਬਰ ਤੋਂ ਨਹੀਂ ਆਏਗਾ, ਉਹਦੇ ਵਿੱਚ ਵਾਹਨ ਦਾ ਸ਼ੋਅ ਹੋਏਗਾ। ਜਿਵੇਂ ਅੱਜ ਕੱਲ੍ਹ ਆਪਾਂ ਬੈਂਕਿੰਗ ਦਾ ਮੈਸੇਜ ਆਉਂਦਾ ਹੈ ਜਾਂ ਆਪਾਂ ਕੋਈ ਪੇਮੈਂਟ ਕਰਦੇ ਹੈਗੇ ਆ, ਉਹਦਾ ਜਿਵੇਂ ਫੋਰ ਐਗਜ਼ਾਮਪਲ ਬਿੱਲ ਆਉਂਦਾ ਏਅਰਟੈਲ ਦਾ, ਉਹਦਾ ਕੋਡ ਉੱਪਰ ਹੁੰਦਾ, ਮੋਬਾਈਲ ਨੰਬਰ ਦਾ ਕੋਈ ਵੀ ਨਹੀਂ ਹੁੰਦਾ ਤੇ ਉਹ ਇੱਕ ਅਥੈਂਟਿਕ ਮੈਸੇਜ ਹੁੰਦਾ।
ਜੀ ਜੀ।
ਮੋਬਾਈਲ ਨੰਬਰ ਤੋਂ ਕੋਈ ਵੀ ਮੈਸੇਜ ਨਹੀਂ ਆਉਂਦਾ e-challan ਦਾ।
ਜੇ ਐਗਜ਼ਾਮਪਲ ਦੇ ਤੌਰ ਤੇ ਦੱਸ ਦਈਏ ਆਪਾਂ ਕਿ H D F C bank ਤੋਂ ਕੋਈ ਮੈਸੇਜ ਆਉਂਦਾ ਆਪਾਂ ਨੂੰ, ਤੇ H D F C H D F C V N something ਕਰਕੇ ਕੁਝ ਇਸ ਤਰ੍ਹਾਂ ਦਾ ਆਉਂਦਾ ਹੈ, ਕਿਸੇ ਮੋਬਾਈਲ ਨੰਬਰ ਤੋਂ ਨਹੀਂ ਆਉਂਦਾ ਜੇ ਤੁਹਾਡੇ ਬੈਂਕ ਦਾ ਐਕਚੁਅਲ ਮੈਸੇਜ ਆਉਂਦਾ ਹੈ।
ਬਿਲਕੁਲ ਜੀ,
ਇਸੇ ਤਰ੍ਹਾਂ eChallan ਦਾ ਵੀ ਮੈਸੇਜ ਕਿਸੇ ਮੋਬਾਈਲ ਨੰਬਰ ਤੋਂ ਨਹੀਂ ਆਉਂਦਾ ਜੋ ਅਸਲ ਆਉਂਦਾ ਹੈ।
ਬਿਲਕੁਲ ਜੀ। ਅਸਲ ਉਹਦੇ ਫਾਰਮੈਟ ਅਲੱਗ-ਅਲੱਗ ਹੈਗੇ ਨੇ। ਜਿਹੜਾ ਮੈਸੇਜ S M S generate ਹੁੰਦਾ, ਕੋਈ ਮੋਬਾਈਲ ਨੰਬਰ ਨਹੀਂ ਹੋਏਗਾ, ਉੱਪਰ ਵਾਹਨ ਲਿਖਿਆ ਹੋਏਗਾ।
ਜੀ ਜੀ ਜੀ
ਵਾਹਨ ਦੇ ਨਾਲ ਅੱਜ ਕੱਲ੍ਹ ਜਿਹੜੀ ਗਵਰਨਮੈਂਟ ਨੇ ਇੱਕ ਹੋਰ ਅੱਛਾ ਚੈੱਕ ਲਗਾਤਾ ਹੈ, ਜਿਹੜੀ ਉਹਨਾਂ ਦੀ ਵੈਬਸਾਈਟ ਹੈ, ਉਹਦੇ ਅੱਗੇ ਟੂ ਐਬਰੀਵੇਸ਼ਨ ਡਿਜਿਟ we add ਹੋਣਗੇ।
ਹੂੰ ਹੂੰ
ਉਹਦੀ ਮੈਂ ਐਗਜ਼ਾਮਪਲ ਤੁਹਾਨੂੰ ਮੈਂ ਦੱਸ ਸਕਦਾ। ਇਹ ਤੁਸੀਂ ਦੇਖਦੇ, ਇੱਥੇ ਕੋਈ ਵੀ ਮੋਬਾਈਲ ਨੰਬਰ ਨਹੀਂ ਹੈਗਾ।
ਜੀ
ਐਕਚੁਅਲੀ ਜਿਹੜਾ ਫਰਾਡ ਵਾਲਾ ਜਿਹੜਾ ਮੈਸੇਜ ਆਉਂਦਾ, ਉਹ ਵੀ ਤੁਹਾਨੂੰ ਮੈਂ ਦਿਖਾ ਦਿੰਦਾ। ਫਰਾਡ ਵਾਲਾ ਮੈਸੇਜ ਜਿਹੜਾ ਆਏਗਾ, ਉਹਦੇ ਪਰ ਆਹ ਦੇਖੋ ਉੱਪਰ ਮੋਬਾਈਲ ਨੰਬਰ। ਇਹਦੇ 'ਚ ਇੱਕ ਹੋਰ ਵੱਡੀ ਬੜੀ ਚੀਜ਼ ਕਰ ਰਹੇ ਨੇ ਇਹ, ਕਿਸੇ ਨਾ ਕਿਸੇ ਉਹ ਜਿਹੜੀ ਐਡਮਿਨਿਸਟ੍ਰੇਸ਼ਨ ਦੀ ਜਾਂ ਵਾਹਨ ਦੀ ਉਹ ਜਿਹੜੀ ਉਹਨਾਂ ਦੀ ਡੀਪੀ ਹੈ, ਉਹ ਪਿਕ ਕਰ ਲੈਂਦੇ ਆ, ਉਹਨੂੰ ਐਡ ਕਰ ਦਿੰਦੇ।
ਜੀ ਜੀ ਜੀ
ਜਿਵੇਂ ਤੁਸੀਂ ਸਾਹਮਣੇ ਹੀ ਦੇਖ ਰਹੇ ਹੋ, ਇੱਕ ਫਰਾਡ ਮੈਸੇਜ ਹੈ ਆ chandigarh ਪ੍ਰਸ਼ਾਸਨ ਦੀ, ਉਹਨਾਂ ਨੇ ਆਪਣਾ ਲਾ ਕੇ ਆ ਮੋਬਾਈਲ ਨੰਬਰ ਆਇਆ ਹੋਇਆ।
ਹੂੰ ਹਾਂ, ਪਹਿਲੀ ਗੱਲ ਤਾਂ ਫੋਟੋ ਨਾਲ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਕੋਸ਼ਿਸ਼ ਹੁੰਦੀ ਹੈ ਕਿ ਐਕਚੁਅਲ ਕਿਸੇ ਸਰਕਾਰੀ ਦਫ਼ਤਰ ਤੋਂ ਆਇਆ ਹੈ।
ਮੋਬਾਈਲ ਨੰਬਰ ਤੋਂ ਕੋਈ ਵੀ। ਬਿਲਕੁਲ ਜੀ, ਸਰਕਾਰੀ ਅਦਾਰੇ ਤੋਂ ਆਇਆ ਵੀ ਬੰਦੇ ਨੂੰ ਇਹ ਇਹ ਜਸਟੀਫਾਈ ਕਰਨ ਲਈ ਵੀ ਤੇਰਾ ਚਲਾਨ ਹੋਇਆ ਟ੍ਰੈਫਿਕ ਦਾ।
ਜੀ ਹੂੰ ਜੀ ਜੀ
ਤਾਂ ਕੋਈ ਵੀ ਬੰਦਾ ਹੋਏਗਾ, ਉਹ ਇਹ ਸੋਚੇਗਾ, ਯਾਰ ਅੱਛਾ ਮੇਰੀ ਗੱਡੀ ਨੰਬਰ ਆਈ ਹੈ, ਪਤਾ ਨਹੀਂ ਕੌਣ ਲੈ ਕੇ ਗਿਆ, ਚਲਾਨ ਕਰਾਇਆ, ਮੈਂ ਚੈੱਕ ਕਰ ਲਵਾਂ।
ਜੀ। Visit this H T T P S parivahan dot gov dot in Parivahan, ਯਾਨੀ ਕਿ ਇਹ ਦੇਖਣ ਨੂੰ ਅਸਲੀ ਲੱਗਦਾ ਲਿੰਕ।
ਹਾਂ, ਅਸਲੀ ਜ਼ਿਆਦਾ, ਬਟ ਇਹ A P K file fraud ਵਾਲੀ ਹੈਗੀ ਹੈ। ਜਿਵੇਂ ਹੀ ਉਹ ਡਾਊਨਲੋਡ ਕਰੇਗਾ ਲਿੰਕ ਨੂੰ, ਤੁਹਾਡਾ ਮੋਬਾਈਲ ਨਾਲ ਹੀ ਕੰਪਰੋਮਾਈਜ਼ ਕਰ ਲੈਂਦਾ।
ਜੀ। ਇਸ ਲਿੰਕ ਤੇ ਤੁਸੀਂ ਕਲਿੱਕ ਕਰਦੇ ਹੋ, ਤੁਸੀਂ ਆਪਣਾ ਸਾਰਾ ਡੇਟਾ, ਜੋ ਤੁਹਾਡਾ ਫੋਨ ਹੈ, ਉਹ ਜੋ ਹੈਕਰਸ ਬੈਠੇ ਨੇ ਉਹਨਾਂ ਕੋਲ ਪਹੁੰਚ ਗਿਆ। ਤੁਹਾਡੇ ਫੋਨ 'ਚ ਕੀ ਕੁਝ ਹੋ ਸਕਦਾ ਹੈ? ਯੂ ਪੀ ਆਈ ਉਹਦੇ ਵਿੱਚ ਐਪਸ ਹੋ ਸਕਦੀਆਂ ਨੇ, ਉਹਦੇ ਵਿੱਚ ਤੁਹਾਡਾ ਬੈਂਕ ਦਾ ਜੋ ਐਪ ਹੈ ਉਹ ਵੀ ਹੋ ਸਕਦਾ। ਉਸ ਤੋਂ ਇਲਾਵਾ ਤੁਹਾਡੀ ਗੈਲਰੀ ਹੈ, ਤੁਹਾਡੇ ਕੰਟੈਕਟਸ ਨੇ, ਸਭ ਕੁਝ ਇੱਕ ਥਰਡ ਪਰਸਨ ਜੋ ਕਿਸੇ ਹੋਰ ਥਾਂ ਤੇ ਬੈਠਾ ਹੈ ਤੁਹਾਡਾ ਮੋਬਾਈਲ ਦੇਖ ਰਿਹਾ ਔਰ ਤੁਹਾਨੂੰ ਟਰੈਕ ਕਰ ਰਿਹਾ। ਜੋ ਫਰਾਡ ਦਾ ਮੈਸੇਜ ਆਉਂਦਾ ਜਸਵਿੰਦਰ ਜੀ, ਉਹ ਸਾਡੇ ਸੱਜੇ ਪਾਸੇ ਦਿਖ ਰਿਹਾ ਹੈ, ਜਿਹਦੇ ਵਿੱਚ ਕਿ ਮੋਬਾਈਲ ਨੰਬਰ ਤੋਂ ਇਹਨਾਂ ਨੇ ਭੇਜਿਆ, ਤੁਹਾਡਾ ਚੈਸੀ ਨੰਬਰ ਵੀ ਹੈ, ਨੰਬਰ ਆਪਣਾ ਵਾਹਨ ਦਾ ਨੰਬਰ ਵੀ ਹੈ।
ਔਰ ਮੋਬਾਈਲ ਦੇ ਉੱਪਰ, ਹਾਂਜੀ ਜੀ, ਚਲਾਨ ਨੰਬਰ ਵੀ ਸਾਰਾ ਜੀ।
ਤੁਹਾਨੂੰ ਹੂਬਹੂ ਲੱਗੇਗਾ ਕਿ ਇਹ ਅਸਲੀ ਕਿਸੇ chandigarh traffic police ਨੇ ਭੇਜਤਾ, ਪਰ ਹੁੰਦਾ ਇਹ ਫੇਕ ਹੈ। ਜੋ ਅਸਲ ਹੁੰਦਾ ਉਹ ਇਸ ਤਰ੍ਹਾਂ ਹੁੰਦਾ ਹੈ।
ਨਹੀਂ, ਐਕਚੁਅਲੀ ਕੀ ਹੈ ਵੀ ਕਿੱਦਾਂ ਟਰੈਪ ਕਰਦੇ ਆ, ਪਹਿਲੇ ਸਟੈਪ 'ਚ ਉਹ ਦੱਸਿਆ ਗਿਆ।
ਜੀ ਹਾਂ
ਦੇਖੋ, ਤੁਹਾਨੂੰ ਭੇਜਣਗੇ A P K link ਹੋਏਗਾ, ਉਹਨੂੰ ਨਹੀਂ ਆਪਾਂ ਡਾਊਨ ਕਰਨਾ।
ਜੀ ਜੀ
ਇਹ ਮੋਬਾਈਲ ਨੰਬਰ ਤੋਂ ਜਿਵੇਂ ਆ ਰਿਹਾ ਲਿੰਕ, ਉਹ ਕਦੇ ਨਹੀਂ ਆਏਗਾ ਜੀ ਤੁਹਾਨੂੰ ਮੈਸੇਜ।
ਠੀਕ ਹੈ।
ਬਚਣਾ ਕਿੱਦਾਂ ਹੈ?
ਹੂੰ ਹੂੰ ਹੂੰ
ਆ ਸਿੰਪਲ ਜਿਹਾ ਤਰੀਕਾ ਹੈ ਜੀ, ਜਿਹੜਾ ਵੈਰੀਫਾਈ ਕਰਨਾ ਹੈ। ਦੇਖੋ, ਇੰਨੀ ਅਲਰਟਨੈਸ ਹੋਣੀ ਚਾਹੀਦੀ ਹੈ ਵੀ ਮੈਨੂੰ ਕੋਈ ਜੇ ਮੈਸੇਜ ਆ ਰਿਹਾ, ਉਹ 'ਚ ਮੋਬਾਈਲ ਨੰਬਰ ਆ ਰਿਹਾ, ਉਹ ਕਦੇ ਨਹੀਂ ਆਏਗਾ ਜੀ।
ਹੂੰ
ਤੁਹਾਨੂੰ ਪਹਿਲੇ ਹੀ ਦੱਸਿਆ।
ਦੇਖੋ, ਇਹਨਾਂ ਨੇ ਬਿਲਕੁਲ ਸਹੀ ਇੱਥੇ ਲਿਖਿਆ ਬੜੇ ਆਸਾਨੀ ਤਰੀਕੇ ਨਾਲ ਸਮਝਾਉਣ ਦੀ ਕਿ ਜੋ ਸਕੈਮਰ ਨੇ ਉਹ ਤੁਹਾਨੂੰ ਟੈਕਸਟ ਮੈਸੇਜ ਭੇਜਣਗੇ ਪਹਿਲਾਂ ਤੁਹਾਡੇ ਮੋਬਾਈਲ ਨੰਬਰ ਤੇ। ਇੱਦਾਂ ਲੱਗੇਗਾ ਕਿ eChallan ਤੁਹਾਡੇ ਤੁਹਾਡਾ ਹੋ ਗਿਆ, eChallan ਦਾ ਤੁਹਾਨੂੰ ਮੈਸੇਜ ਭੇਜਤਾ ਇਹਨਾਂ ਨੇ। ਉਸ ਤੋਂ ਬਾਅਦ ਤੁਸੀਂ ਕਲਿੱਕ ਕਰਦੇ ਹੋ ਲਿੰਕ, ਉਸ ਤੋਂ ਬਾਅਦ ਤੁਸੀਂ ਇਸ ਟਰੈਪ 'ਚ ਫਸ ਜਾਂਦੇ ਹੋ। ਜੋ how to stay safe ਜੋ ਪੁਲਿਸ ਨੇ ਆਪਣਾ ਕ੍ਰੀਏਟਿਵ ਬਣਾਇਆ ਇਹ ਪੋਸਟਰ, ਇਹਦੇ ਵਿੱਚ ਕਿਹਾ ਹੈ, "An e challan alert will never come from a mobile number."
ਇਹ ਬਹੁਤ ਇੰਪੋਰਟੈਂਟ ਜੀ।
ਮੋਬਾਈਲ ਨੰਬਰ ਤੋਂ ਕਦੇ ਵੀ eChallan ਨਹੀਂ ਆਂਦਾ। ਇੱਕ ਕੋਡ ਵਾਲਾ ਨੰਬਰ ਹੁੰਦਾ, ਜਿਵੇਂ ਵਾਹਨ ਜਾਂ ਕੁਝ ਉਹਦੇ ਨਾਲ ਜੁੜ ਕੇ ਆਏਗਾ, ਉਸ ਤੋਂ ਆਏਗਾ ਤੇ WhatsApp ਦੇ ਪਲੇਟਫਾਰਮ ਤੇ ਆਏਗਾ। ਹਮੇਸ਼ਾ ਰੀਚੈਕ ਕਰੋ ਇਸ ਤਰ੍ਹਾਂ ਦੇ ਮੈਸੇਜਸ ਨੂੰ ਬੜੇ ਧਿਆਨ ਨਾਲ, ਫੇਰ ਹੀ ਕੋਈ ਜਾ ਕੇ ਲਿੰਕ ਨੂੰ ਦੇਖੋ ਜਾਂ ਡਾਊਨਲੋਡ ਕਰੋ।
ਇਹਦੇ ਉੱਪਰ ਚੈੱਕ ਕਰਨਾ ਜੀ ਆਪਣਾ, ਇਹ ਐਕਚੁਅਲ ਜਿਹੜੀ ਸਾਈਟ ਹੈ।
ਜੀ ਹਾਂ, ਆਪਣਾ ਜੋ eChallan ਚੈੱਕ ਕਰਨਾ, ਤੁਸੀਂ ਹਮੇਸ਼ਾ ਚੈੱਕ ਕਰਨਾ। ਇੱਕ ਵਾਰ ਫਿਰ ਤੁਸੀਂ ਦੁਹਰਾ ਦਿੰਦੇ ਆ, H T T P S ਕੋਲਨ, ਉਸ ਤੋਂ ਬਾਅਦ ਡਬਲ ਸਲੈਸ਼ e challan dot Parivahan dot gov dot in। ਇਹੀ ਅਸਲੀ ਹੈ, ਪਰ ਇਸ ਦੇ ਵਿੱਚ ਹੀ ਇੱਕ ਦੋ ਡਾਟਸ ਨੂੰ ਕੱਢ ਕੇ ਤੇ ਜੀਓਵੀ ਨੂੰ ਕੱਢ ਕੇ ਜੋ ਫਰਾਡ ਕਰਨ ਵਾਲੇ ਨੇ, ਇਹ ਤੁਹਾਡੇ ਨਾਲ ਫਰਾਡ ਕਰ ਸਕਦੇ ਨੇ। ਇਹ ਤਾਂ ਤੁਸੀਂ ਦੱਸਤਾ ਕਿ ਇਹ ਫਰਾਡ ਮੈਸੇਜ ਤੋਂ ਬਚੋ, ਪਰ ਆਮ ਬੰਦੇ ਨੂੰ ਪਛਾਣਨ ਲਈ ਕਿਹੜੇ ਕਿਹੜੇ ਸਟੈਪ ਤੋਂ ਜਾਣਾ ਚਾਹੀਦਾ ਕਿ ਮੈਂ ਕਿਸੇ ਗਲਤ ਉਹਦੇ ਵਿੱਚ ਨਾ ਫਸਾਂ?
ਦੇਖੋ, ਅਗਰ ਕੋਈ ਵੀ ਇੱਦਾਂ ਦਾ ਮੈਸੇਜ ਆ ਗਿਆ, ਮੇਰੀ ਸਾਡੀ ਇਹ ਅਪੀਲ ਹੈ ਵੀ ਇੱਕਦਮ ਕੋਈ ਪੈਨਿਕ ਵਿੱਚ ਆਉਣ ਦੀ ਲੋੜ ਨਹੀਂ ਹੈ, ਕਿਉਂਕਿ ਅਗਰ ਟ੍ਰੈਫਿਕ ਚਲਾਨ ਨਹੀਂ ਹੋਇਆ, ਕੋਈ ਇੰਨੀ ਵੱਡੀ ਗੱਲ ਨਹੀਂ ਹੋ ਗਈ, ਉਹ 'ਚ ਪੈਨਿਕ ਨਹੀਂ ਹੋਣਾ।
ਜੀ। ਜੀ।
ਉਹਨੂੰ ਪਹਿਲੇ ਵੈਰੀਫਾਈ ਕਰੋ, ਲਿੰਕ ਨੂੰ ਕਦੀ ਡਾਊਨਲੋਡ ਨਹੀਂ ਕਰਨਾ। ਸੌਖਾ ਤਰੀਕਾ, ਜੇ ਉੱਪਰ ਮੋਬਾਈਲ ਨੰਬਰ ਆ ਰਿਹਾ, ਇੱਥੋਂ ਹੀ ਸਮਝੋ ਵੀ ਇਹ ਫਰਾਡ ਹੈ, ਗੜਬੜ ਹੈ ਇਹਦੇ 'ਚ।
ਕਿ ਗੜਬੜ ਹੈ। ਜੀ।
ਫਿਰ ਵੀ ਤੁਹਾਨੂੰ ਲੱਗਦਾ ਵੀ ਸ਼ਾਇਦ ਕੋਈ ਚਲਾਨ ਨਾ ਹੋਵੇ, ਤੁਸੀਂ ਇਹਨੂੰ ਵੈਰੀਫਾਈ ਕਰਨ ਲਈ ਜਿਹੜੀ ਐਕਚੁਅਲ ਉਹਦੀ ਵੈਬਸਾਈਟ ਹੈਗੀ ਹੈ ਵਾਹਨ ਦੀ, ਉਹਦੇ ਉੱਪਰ ਜਾਓ, ਉਹਨੂੰ ਕਲਿੱਕ ਕਰੋ।
ਜੀ।
ਉਹ ਜਿਹੜੀ ਤੁਹਾਡੇ ਰਜਿਸਟਰਡ ਮੋਬਾਈਲ ਦੇ ਵਿੱਚ ਜਦੋਂ ਤੁਸੀਂ ਜਾਓਗੇ ਪਲੇਟਫਾਰਮ, ਤੁਹਾਨੂੰ ਮੈਂ ਇੱਥੇ ਦਿਖਾ ਵੀ ਸਕਦਾ।
ਜੀ।
ਇਹਦੇ ਵਿੱਚ ਜਿਹੜਾ ਆਪਣਾ ਜਦੋਂ ਵੀ ਤੁਸੀਂ ਉਹਦੀ ਐਮ ਪਰਿਵਾਹਨ ਦੀ ਜਿਹੜੀ ਐਕਚੁਅਲ ਸਾਈਟ ਹੈਗੀ ਖੋਲੋਗੇ ਤੁਸੀਂ, ਸਾਈਟ ਜਿਹੜੀ ਹੈਗੀ ਐਕਚੁਅਲ ਐਕਚੁਅਲ ਤੁਸੀਂ ਸਾਈਟ ਤੇ ਜਦੋਂ ਜਾਓਗੇ, ਲਿੰਕ ਤੇ ਜਾਓਗੇ, ਇਹਦੇ ਵਿੱਚ ਉਹਦੇ ਚਲਾਨ ਨੰਬਰ with vehicle number details ਭਰਨੀਆਂ ਹੁੰਦੀਆਂ।
ਆਪਾਂ ਇਸ ਸਾਈਟ ਵੱਲ ਵੀ ਧਿਆਨ ਦੇ ਲਈਏ ਕਿ ਲੋਕਾਂ ਨੂੰ ਇੱਕ ਹੀ ਚੀਜ਼ ਪਤਾ ਲੱਗੇ। ਜੀ। ਜੀ।
ਸਟੈਪ ਬਾਏ ਸਟੈਪ ਹੈਗਾ। ਜਦੋਂ ਇਹ ਸਾਰਾ ਪਹਿਲੀ ਫਾਰਮੈਲਿਟੀ ਕਰੋਗੇ ਤੁਸੀਂ, ਉਸ ਤੋਂ ਬਾਅਦ ਇਹਦੇ ਵਿੱਚ ਇੱਕ O T P number generate ਹੋਗਾ ਜਿਹੜੇ ਤੁਹਾਡੇ ਰਜਿਸਟਰਡ ਨੰਬਰ ਤੇ ਆਏਗਾ।
ਜੀ। ਜੀ।
ਨੈਕਸਟ ਸਟੈਪ ਜਿਹੜਾ ਹੈਗਾ, ਜੇ ਤੁਹਾਡਾ ਫੈਕਚੁਅਲ ਚਲਾਨ ਹੈਗਾ, ਤੁਸੀਂ O T P number fill ਕਰੋਗੇ।
ਹੂੰ ਹੂੰ
ਫਿਲ ਤੋਂ ਬਾਅਦ ਤੁਹਾਨੂੰ ਇਹਦੇ ਵਿੱਚ ਜਿਹੜੀ ਤੁਹਾਡੇ ਵਹੀਕਲ ਦੀ ਫੋਟੋ, ਜਿਹੜਾ ਚਲਾਨ ਹੋਇਆ, ਪਲੱਸ ਉਹਦਾ ਜਿਹੜਾ ਵੀਡੀਓ ਹੈਗਾ ਔਰ A N P R number ਜਿਹੜਾ ਆਉਂਦਾ ਹੈਗਾ, ਕੈਪਚਰਿੰਗ ਜਿਹੜੀ ਹੁੰਦੀ ਹੈ, ਉਹ ਤੁਹਾਨੂੰ ਰਿਫਲੈਕਟ ਹੋਏਗੀ।
ਜੀ। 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 ਪਰ ਜੋ ਫਰਾਡ ਲੋਕਾਂ ਨੇ ਭੇਜਿਆ ਉਹ ਲਿੰਕ ਹੈ, ਤੁਸੀਂ ਕਲਿੱਕ ਕਰਦੇ ਸਾਰ ਹੀ ਕੰਪਰੋਮਾਈਜ਼ ਕਰ ਲਈ ਆਪਣੀ ਸਾਰੀ ਸਿਕਿਉਰਿਟੀ।
ਬਿਲਕੁਲ ਜੀ, ਉਹਦੇ 'ਚ ਨਾ ਤੁਹਾਨੂੰ ਕੋਈ ਫੋਟੋ ਦਿਖੇਗੀ, ਨਾ ਕੋਈ ਤੁਹਾਨੂੰ ਇਹ 'ਚ ਗੱਡੀ ਦਾ ਚਲਾਨ ਉਹ ਦਿਖੇਗਾ।
ਜੀ। ਜੀ।
ਤੁਹਾਡਾ ਮੋਬਾਈਲ ਦੇ ਜਿਹੜੀਆਂ ਡਿਟੇਲਸ ਹੈ, ਉਹ ਜਿਹੜਾ ਪਿੱਛੇ ਬੈਠਾ ਹੈ ਅ, ਬੰਦਾ, ਉਹਨਾਂ ਜਿਹੜੀ ਵੀ ਹੈ ਸਾਰੀ ਸਕਰੂਟਨੀ ਕਰ ਲੇਗਾ, ਕਿਸ ਜਗ੍ਹਾ ਤੇ ਉਹਨੂੰ ਫਾਇਦਾ ਹੋਣਾ ਹੈ, ਉਹ ਚੀਜ਼ ਉੱਪਰ ਤੁਹਾਨੂੰ ਉਹ ਅੱਗੇ ਹਿੱਟ ਕਰੇਗਾ।
ਜਿਸ ਦਾ eChallan ਹੋਇਆ ਉਸ ਨੂੰ ਦੋ ਚੀਜ਼ਾਂ ਸਮਝਣ ਦੀ ਬਹੁਤ ਜ਼ਰੂਰੀ ਲੋੜ ਹੈ ਕਿ ਜੋ ਗਲਤ ਲਿੰਕ ਤੁਹਾਡੇ ਕੋਲ ਆਇਆ, ਉਹ ਕਲਿੱਕ ਕਰਦੇ ਹੀ ਤੁਹਾਡੀ ਜੇ ਸਾਰੀ ਇਨਫੋਰਮੇਸ਼ਨ ਹੈਗੀ ਉਹ ਕੰਪਰੋਮਾਈਜ਼ ਹੋ ਗਈ। ਪਰ ਜੇ ਅਸਲੀ ਚਲਾਨ ਦਾ ਲਿੰਕ ਤੁਹਾਡੇ ਕੋਲ ਆਇਆ, ਉਹਦੇ ਕਈ ਸਟੈਪ ਨੇ। ਪਹਿਲਾਂ ਤੁਹਾਨੂੰ ਉੱਥੇ ਲੌਗਇਨ ਕਰਨਾ ਪਏਗਾ, ਤੁਹਾਡੇ ਮੋਬਾਈਲ ਨੰਬਰ ਜੋ ਰਜਿਸਟਰਡ ਹੋਏਗਾ ਤੁਹਾਡੇ ਵਾਹਨ ਦੇ ਨਾਲ, ਉਸ ਦੇ ਉੱਪਰ O T P ਆਏਗਾ, ਉਸ ਤੋਂ ਬਾਅਦ ਹੀ ਤੁਸੀਂ ਜਾ ਕੇ ਆਪਣੇ eChallan ਨੂੰ ਭਰ ਸਕਦੇ ਹੋ। ਉਹਦੇ ਲਈ ਈ ਕੋਰਟ ਵੀ ਬਣਾਇਆ ਗਿਆ chandigarh police ਵੱਲੋਂ, ਜਾਂ ਜੋ ਕੇਂਦਰੀ ਸਾਈਟ ਹੈਗੀ ਪਰਿਵਹਨ ਵਾਹਨ ਵਾਹਨ ਵਾਲੀ ਸਾਈਟ, ਉਸ ਤੇ ਜਾ ਕੇ ਵੀ ਤੁਸੀਂ ਆਪਣਾ ਚਲਾਨ ਭਰ ਸਕਦੇ ਹੋ। ਉਹਦੇ ਕਈ ਸਟੈਪ ਹੁੰਦੇ ਨੇ, ਇੱਕ ਕਲਿੱਕ ਕਰਕੇ ਤੁਸੀਂ ਆਪਣਾ eChallan ਨਹੀਂ ਭਰ ਸਕਦੇ। ਜਸਵਿੰਦਰ ਜੀ, ਇੱਕ ਚੀਜ਼ ਹੋਰ ਦੱਸਿਓ ਕਿ ਜੇ ਕਿਸੇ ਦਾ ਚਲਾਨ chandigarh ਦੇ ਵਿੱਚ ਹੋ ਗਿਆ, ਉਹਨੂੰ ਵਾਹਨ ਦੀ ਸਾਈਟ ਨਹੀਂ ਪਤਾ ਜਾਂ ਸੈਂਟਰਲ ਸਾਈਟ ਨਹੀਂ ਪਤਾ, ਤਾਂ chandigarh police ਦੇ ਉਹਦੇ ਕਿਹੜੀ ਸਾਈਟ ਤੋਂ ਜਾਵੇ ਤੇ ਆਪਣਾ ਚਲਾਨ ਭਰ ਸਕੇ?
ਅ, ਮੈਂ ਇਸ ਤੋਂ ਪਹਿਲੇ ਮੈਂ ਜਿਹੜੀ ਹੈਗੀ ਹੈ, ਮੈਂ ਚਲੋ ਦੱਸ ਦਿੰਦਾ ਵੀ chandigarh traffic police ਦੀ ਵੈਬਸਾਈਟ ਹੈ।
ਜੀ, ਆਪਾਂ ਇਹਨੂੰ ਦਿਖਾਉਂਦੇ ਵੀ ਰਹੀਏ।
ਹਾਂ ਪਲੀਜ਼ ਆ chandigarh police ਦੀ ਵੈਬਸਾਈਟ ਹੈਗੀ ਹੈ। ਤੁਸੀਂ chandigarh police ਦੀ ਵੈਬਸਾਈਟ ਨੂੰ ਖੋਲੋ, ਵੈਬਸਾਈਟ ਦੇ ਉੱਪਰ ਸਰਵਿਸਿਜ਼ ਦਾ ਕਾਊਂਟਰ ਹੈ, ਉਹਦੇ ਵਿੱਚ ਪੈਂਡਿੰਗ ਚਲਾਨ ਦਾ ਕਾਲਮ ਹੈਗਾ।
ਜੀ। ਜੀ। ਜੀ।
ਜਦੋਂ ਇਹਨੂੰ ਕਲਿੱਕ ਕਰੋਗੇ, ਇਹ ਦੁਬਾਰਾ ਜਾ ਕੇ ਫਿਰ ਵਾਹਨ ਵਾਲਾ ਹੀ ਪੋਰਟਲ ਖੁੱਲੇਗਾ ਇਹਦੇ ਵਿੱਚ।
ਜੀ।
ਉਹਦੇ 'ਚ ਸੇਮ ਉਹ ਸਾਰੀਆਂ ਡਿਟੇਲ ਭਰਨੀਆਂ ਪੈਣਗੀਆਂ। ਖੋਲ੍ਹ ਕੇ ਦਿਖਾਉਣਾ ਇੱਕ ਮਿੰਟ।
ਸੋ ਇੱਥੇ ਆਪਣਾ ਤੁਸੀਂ ਜਿਵੇਂ ਕਰੋਗੇ, ਇਹ ਪੋਰਟਲ ਵਾਹਨ ਵਾਲਾ ਖੁੱਲ ਗਿਆ ਜੀ, ਉਸੇ ਸਾਈਡ ਤੇ ਜਾਏਗਾ ਜੀ ਇਹ।
ਤੇ ਲਿਆਇਆ।
ਇਹਦੇ ਉੱਪਰ ਉਹੀ ਸ- ਸਾਰੀਆਂ ਡਿਟੇਲ ਭਰੋਗੇ ਤੁਸੀਂ ਆਪਣੀਆਂ, O T P ਫਿਰ ਜਨਰੇਟ ਹੋਏਗਾ, ਐਕਚੁਅਲ ਹੋਏਗਾ, ਤੁਹਾਡੀ ਫੋਟੋ ਦਿਖੇਗੀ, ਵਹੀਕਲ ਦੀ ਫੋਟੋ ਦਿਖੇਗੀ, ਜੋ ਚਲਾਨ ਹੋਇਆ ਉਹ ਹੋਏਗਾ, ਕਿਹੜੀ ਲੋਕੇਸ਼ਨ ਹੋਈ ਹੈ, ਉਹ ਸਾਰੀ ਡਿਟੇਲਸ ਆਉਣਗੀਆਂ ਵਿਦ ਵੀਡੀਓ।
ਜੀ ਮੈਂ ਚੰਡੀਗੜ੍ਹ ਦੇ ਵਿੱਚ ਗੱਡੀ ਚਲਾ ਰਿਹਾ, ਕੋਈ ਗਲਤੀ ਮੇਰੇ ਤੋਂ ਹੋਈ ਤਾਂ ਪਹਿਲਾ ਸਟੈਪ ਮੇਰੇ ਮੋਬਾਈਲ ਤੇ ਕੀ ਆਏਗਾ ਕਿ ਮੈਨੂੰ ਪਤਾ ਲੱਗੇ ਕਿ ਇਹ ਚਲਾਨ ਹੋਇਆ?
ਇੱਕ ਨੋਟਿਸ ਆਏਗਾ ਵੀ ਇੱਕ ਵਾਇਲੇਸ਼ਨ ਹੋਈ ਹੈ।
ਪਹਿਲਾ ਮੈਸੇਜ।
ਪਹਿਲਾ ਮੈਸੇਜ ਹੋਇਆ, ਤੁਹਾਨੂੰ ਮੈਂ ਸਕਰੀਨ ਤੇ ਵੀ ਦਿਖਾ ਸਕਦਾ।
ਜੀ, ਇੱਥੇ ਆਪਾਂ ਇਹ ਦੇਖਣਾ ਜ਼ਰੂਰੀ ਹੈ ਕਿ ਕਿਉਂਕਿ ਜੋ ਵੀ ਲੋਕ ਚਲਾਨ ਇਸ ਤਰ੍ਹਾਂ ਦਾ ਭੁਗਤਣ ਜਾਣਗੇ, ਪਹਿਲੇ ਸਟੈਪ ਤੋਂ ਕਿਵੇਂ ਹੋਏਗਾ।
ਜਿਹੜਾ
ਤੇ ਮੈਡਮ, ਤੁਸੀਂ ਇਹ ਦਿਖਾ ਦਿਓ ਕਿ ਜੋ ਜਿਹੜਾ ਪਹਿਲਾ ਆਂਦਾ ਮੈਸੇਜ, ਉਹਦੇ ਵਿੱਚ ਕੀ ਕੁਝ ਆਏਗਾ?
ਵਹੀਕਲ ਨੰਬਰ।
ਇਹ ਐਕਚੁਅਲ ਹੈ। ਪਹਿਲਾ ਮੈਸੇਜ ਆਏਗਾ ਟ੍ਰੈਫਿਕ ਚਲਾਨ ਨੰਬਰ, ਉਸ ਤੋਂ ਬਾਅਦ ਆਏਗਾ ਜੋ ਵਹੀਕਲ ਨੰਬਰ ਇੰਨਾ ਹੈ, ਫਿਰ ਬਾਕੀ ਡਿਟੇਲ ਦੇ ਲਈ ਤੁਸੀਂ ਇਸ ਲਿੰਕ ਤੇ ਜਾਓ, ਜੋ ਐਕਚੁਅਲ ਮੈਸੇਜ ਹੈਗਾ।
ਐਕਚੁਅਲ ਮੈਸੇਜ ਤੋਂ ਲਿੰਕ ਤੇ ਕਲਿੱਕ ਕਰੇਗਾ, ਇਹਦੇ ਵਿੱਚ ਉਹਨੂੰ ਉਹਦੀ ਵਹੀਕਲ ਦੀ ਫੋਟੋ, ਜਿਹੜੀ ਵਾਇਲੇਸ਼ਨ ਹੋਈ ਹੈ, ਚਲਾਨ ਦਾ ਫਾਰਮੈਟ ਹੋਏਗਾ, ਨੋਟਿਸ ਜਿਹੜਾ ਹੁੰਦਾ ਹੈ, ਕਿਉਂਕਿ ਰਜਿਸਟਰਡ ਓਨਰ ਨੂੰ ਹੀ ਨੋਟਿਸ ਜਾਂਦਾ ਹੈ, ਡਰਾਈਵ ਕੌਣ ਕਰ ਰਿਹਾ ਇਮੀਡੀਏਟ ਨਹੀਂ ਪਤਾ ਹੁੰਦਾ।
ਹਾਂ ਜੀ।
ਵਹੀਕਲ ਇੱਕ ਐਵੀਡੈਂਸ ਹੈ ਜਿਹੜੀ ਚਲਾ ਰਿਹਾ ਕੋਈ ਬੰਦਾ, ਵਾਇਲੇਸ਼ਨ ਜਦੋਂ ਹੋ ਰਹੀ ਹੈ, ਉਹ ਨੋਟਿਸ ਹੁੰਦਾ ਹੈ। ਇਹਦਾ ਅੱਠ ਸੈਕਿੰਡ ਦਾ ਵੀਡੀਓ ਵੀ ਦਿਖਦਾ ਉਹਦੇ ਵਿੱਚ।
ਇਸ ਪਹਿਲਾ ਮੈਸੇਜ ਆਏਗਾ ਵਾਇਲੇਸ਼ਨ ਦਾ।
ਪਹਿਲੇ ਵਾਇਲੇਸ਼ਨ ਮੇ ਬੁੱਕ ਹੋਈ ਹੈ।
ਜੀ।
ਜਦੋਂ ਚਲਾਨ ਕਨਵਰਟ ਹੋ ਜਾਏਗਾ, ਫਿਰ ਚਲਾਨ ਦਾ ਮੈਸੇਜ ਆਏਗਾ ਵੀ ਇਹ ਚਲਾਨ ਇਹਦਾ ਇਸ਼ੂ ਹੋ ਗਿਆ।
ਜੀ। ਜੀ।
ਉਹਦੇ ਬਾਅਦ ਥਰਡ ਕੀ ਬੰਦਾ ਇਸ ਟਾਈਮ ਨਹੀਂ ਪੇ ਕਰਦਾ, then ਇੱਕ ਜਦੋਂ ਕੋਰਟ ਭੇਜਦੇ ਆ, ਕੋਰਟ ਜਦੋਂ ਜਾਏਗਾ ਉਹਦਾ ਵੀ ਹਾਂ, ਕੋਰਟ ਦਾ ਪ੍ਰੋਸੀਜਰ ਤੀਹ ਡੇਜ਼ ਦੇ ਬਾਅਦ ਆਪਾਂ ਕੋਰਟ ਭੇਜ ਦਿੰਦੇ ਆ ਜਿਹੜੇ ਚਲਾਨ ਹੈਗੇ ਨੇ।
ਪੇ ਨਾ ਕਰਨ ਤੋਂ ਬਾਅਦ ਕੋਰਟ ਦਾ ਪ੍ਰੋਸੀਜਰ ਹੈ।
ਕੁਝ ਚਲਾਨ ਜਿਹੜੇ ਨਾਨ ਕੰਪਾਊਂਡੇਬਲ ਹੈ, ਫੋਰ ਫੋਰ ਐਗਜ਼ਾਮਪਲ ਆਪਣਾ ਰੈਡ ਲਾਈਟ ਜੰਪਿੰਗ ਦਾ ਹੈਗਾ, ਜੁਵੈਨਾਈਲ ਦਾ ਹੈਗੇ ਨੇ, ਇਹ ਇਮੀਡੀਏਟ ਚੌਵੀ ਘੰਟੇ ਚਲੇ ਜਾਂਦਾ ਹੈ ਚਲਾਨ ਅੱਗੇ। ਡਰੰਕ ਐਂਡ ਡਰਾਈਵ ਦਾ ਵੀ ਚੌਵੀ ਘੰਟੇ, ਕੋਈ ਵਹੀਕਲ ਇੰਪਾਊਂਡ ਹੋ ਗਿਆ, ਉਹ ਵੀ ਚੌਵੀ ਆਵਰ ਕੋਰਟ 'ਚ ਚਲੇ ਜਾਂਦਾ ਹੈ। ਹੁਣ ਚੰਡੀਗੜ੍ਹ ਅੱਛੀ ਗੱਲ ਹੈ ਵੀ ਵਰਚੁਅਲ ਕੋਰਟ ਵੀ ਸਟਾਰਟ ਹੋ ਗਈ ਹੈ, ਬੰਦੇ ਨੂੰ ਕੋਰਟ ਵੀ ਜਾਣ ਦੀ ਲੋੜ ਨਹੀਂ ਪੈਂਦੀ ਕੁਝ ਆਫੈਂਸਿਸ ਨੂੰ ਛੱਡ ਕੇ। ਉਹਦੇ ਨਾਲ ਕੀ, ਜਿਹੜਾ ਕੋਰਟ ਵੀ ਜਾਏਗਾ, ਉਹਦਾ ਵੀ ਐਸਐਮਐਸ ਜਾਏਗਾ ਵੀ ਤੁਹਾਡਾ ਇਸ ਡਿਸਪੈਚ ਨੰਬਰ ਤੋਂ ਕੋਰਟ ਇਹ ਭੇਜਦਾ ਹੈਗਾ।
ਜੀ।
ਉਹ ਬੰਦੇ ਵੀ ਜਿਹੜਾ ਰਜਿਸਟਰਡ ਨੰਬਰ ਹੈਗਾ, ਉਹਦੇ ਉੱਪਰ ਹੀ ਮੈਸੇਜ ਆਏਗਾ। ਔਰ ਜਦੋਂ ਇਹ ਵਰਚੁਅਲ ਕੋਰਟ ਪੋਰਟਲ ਤੇ ਚੜ੍ਹ ਜਾਏਗਾ, ਉਹਦਾ ਮੈਸੇਜ ਵੀ ਜਾਏਗਾ ਬੰਦੇ ਨੂੰ ਵੀ ਤੁਹਾਡਾ ਇਹ ਵਰਚੁਅਲ ਕੋਰਟ ਦੇ ਪੋਰਟਲ ਤੇ ਆ ਚੁੱਕਾ ਹੈ ਚਲਾਨ। ਤੇ ਉਸ ਤੋਂ ਬਾਅਦ ਬੰਦਾ ਆਪਣਾ ਕੋਰਟ ਦੇ ਪੋਰਟਲ ਤੇ ਜਾ ਕੇ ਵਰਚੁਅਲ ਕੋਰਟ ਤੇ ਆਪਣਾ ਚਲਾਨ ਭੁਗਤ ਸਕਦਾ ਹੈ। ਉਹ ਡਿਟੇਲਸ ਭਰਨਗੇ, ਕੋਰਟ ਦੀ ਪ੍ਰੋਸੀਡਿੰਗ ਹੈਗੀ ਹੈ ਵੀ ਤੁਸੀਂ ਪਲੀਡ ਗਿਲਟੀ ਕਰ, ਕਾਲਮਸ ਬਣੇ ਹੋਏ ਨੇ, ਐਨਆਈਸੀ ਵੱਲੋਂ ਬਣੀ ਹੋਈ ਹੈ ਇਹ। ਆਲ ਇੰਡੀਆ ਇੱਕੋ ਹੀ ਪਲੇਟਫਾਰਮ ਬਣਿਆ ਵਰਚੁਅਲ ਕੋਰਟ ਦਾ, ਜਿਹੜੀ ਸੁਪਰੀਮ ਕੋਰਟ ਦੀ ਡਾਇਰੈਕਸ਼ਨਾਂ ਵੱਲੋਂ ਵੀ ਹੈ। ਸਾਰੀ ਕੋਰਟਾਂ ਇਹ ਬਣ ਰਹੀ ਹੈ, ਆ ਰਹੀ ਹੈ। ਚੰਡੀਗੜ੍ਹ ਵੀ ਇਹ ਲਾਂਚ ਹੋ ਚੁੱਕਾ ਹੈ। ਔਰ ਉਹਦੇ ਵਿੱਚ ਆਪਣਾ ਭਰੇਗਾ ਜਿਹੜਾ ਫਾਈਨ, ਜਿਹੜੇ ਮੈਜਿਸਟਰੇਟ ਉੱਥੇ ਡਿਊਟੀ ਲੱਗੀ ਹੈ ਵਰਚੁਅਲ ਕੋਰਟ ਦੀ, ਉਹ ਜਿਹੜਾ ਫਾਈਨ ਭਰਨਗੇ, ਉਹ ਚ ਐਗਰੀ ਔਰ ਨਾਟ ਐਗਰੀ ਜਾਂ ਕੰਟੈਸਟ ਕਰਨਾ, ਉਹ ਕਾਲਮਸ ਹੈਗੇ ਨੇ।
ਉਹ ਅਲੱਗ ਯਾਨੀ ਕਿ ਇਹ ਗੱਲ ਸਮਝ ਆ ਗਈ ਕਿ ਜਿਸ ਦਾ ਚਲਾਨ ਹੋ ਰਿਹਾ ਹੈ, ਉਸ ਨੂੰ ਇਹਨਾਂ ਸਾਰੇ ਪ੍ਰੋਸੀਜਰ 'ਚ ਹੋ ਕੇ ਨਿਕਲਣਾ ਪਏਗਾ, ਨਾ ਕਿ ਕਿਸੇ ਇੱਕ ਲਿੰਕ ਨੂੰ ਭੇਜਿਆ ਗਿਆ ਕਿਸੇ ਥਰਡ ਪਾਰਟੀ ਵੱਲੋਂ, ਤੁਸੀਂ ਕਲਿੱਕ ਕੀਤਾ ਤੇ ਤੁਸੀਂ ਤੁਹਾਨੂੰ ਲੱਗਿਆ ਕਿ ਮੇਰਾ ਚਲਾਨ ਇੱਥੇ ਭੁਗਤਿਆ ਜਾਏਗਾ।
ਅਗਰ ਕਹਿੰਦਾ ਐਗਰੀਡ ਹੈ।
ਇਹ ਸਾਰੇ ਪ੍ਰੋਸੀਜਰ ਜੋ ਚੰਡੀਗੜ੍ਹ ਪੁਲਿਸ ਨੇ ਦੱਸਿਆ ਸਾਨੂੰ, ਉਹ ਤੁਹਾਨੂੰ ਫੋਲੋ ਕਰਨੇ ਪੈਣਗੇ।
ਕੋਈ ਵੀ ਤੁਹਾਨੂੰ ਇਦਾਂ ਦਾ eChallan ਦਾ ਜਿਹੜਾ ਆਉਂਦਾ ਹੈਗਾ ਮੈਸੇਜ, ਪਲੀਜ਼ ਉਹਨੂੰ ਪਹਿਲੇ ਵੈਰੀਫਾਈ ਕਰੋ ਬਲਾਈਂਡਲੀ ਉਹਦੇ ਉੱਪਰ ਨਾ ਚੱਲੋ।
ਜੀ। ਔਰ ਮੋਬਾਈਲ ਨੰਬਰ ਤੋਂ ਆਵੇ ਤਾਂ ਬਿਲਕੁਲ ਅਲਰਟ ਹੋ ਜਾਓ।
ਅਲਰਟ ਹੋ ਜਾਓ, ਉਹ ਵੀ ਵੈਰੀਫਾਈ ਕਰ ਲਓ।
ਹੂੰ
ਆਪਣੀ ਸਾਈਟ ਐਕਚੁਅਲ ਤੇ ਜਾ ਕੇ, ਐਮ ਪਰਿਵਾਹਨ ਦੀ ਜਿਹੜੀ ਸਾਈਟ ਹੈਗੀ ਹੈ, ਉਹਦੇ ਉੱਪਰ ਜਾ ਕੇ ਉਹਨੂੰ ਐਕਚੁਅਲੀ ਤੁਸੀਂ ਬਟਨ ਦੇਖ ਲਓ।
ਜੀ
ਆ ਦੇਖੋ, ਦੋਨੋਂ ਡਿਫਰੈਂਸ਼ੀਏਟ ਕੀਤੇ ਹੋਏ, ਪਬਲਿਕ ਨੂੰ ਵੀ ਮੈਸੇਜ ਹੈਗਾ, ਸੋਸ਼ਲ ਮੀਡੀਆ ਜਾ ਰਿਹਾ, ਬਟ ਤੁਹਾਡੇ ਮਾਧਿਅਮ ਨਾਲ ਤੁਹਾਡੇ ਨਾਲ ਦੇਖੋ ਬਹੁਤ ਜ਼ਿਆਦਾ ਲੋਕ ਚੈਨਲ ਵੀ ਦੇਖਦੇ ਆ ਤੇ ਇਹ ਆਊਟਰੀਚ ਹੈਗੀ ਹੈ ਤਾਂ ਕਿ ਕੋਈ ਵੀ ਬੰਦਾ ਇਸ ਫਰਾਡ ਦੇ ਵਿੱਚ ਨਾ ਇਨਵੋਲਵ ਹੋ ਸਕੇ, ਉਹਦੀ ਜਿਹੜੀ ਹਾਰਡ ਅਰਨਡ ਮਨੀ ਹੈ, ਕੋਈ ਥਰਡ ਪਰਸਨ ਆਪਣਾ ਪ੍ਰੋਫਿਟ ਨਾ ਕਮਾਵੇ।
ਹੂੰ ਜੀ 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 ਜੀ। ਜੋ ਓਰੀਜਨਲ ਲਿੰਕ ਹੈ, ਤੁਸੀਂ ਇਹ ਦੇਖ ਰਹੇ ਹੋ, e challan H T T P S e challan dot Parivahan dot gov dot in slash. Fake link ਤੁਸੀਂ ਦੇਖੋ, ਇੱਕੋ ਵਰਗਾ ਦਿਖਦਾ, ਬਟ ਕਿੱਥੇ ਗੜਬੜ ਕੀਤੀ ਹੋਈ ਇਹਨਾਂ ਨੇ। eChallan ਜਿਹਦੇ ਵਿੱਚੋਂ ਡਾਟ ਹਟਾਤਾ, ਪਰਿਵਹਨ ਡਾਟ gov ਹਟਾ ਕੇ ਸਿਰਫ ਡਾਟ ਇਨ ਲਿਖਤਾ। ਯਾਨੀ ਆਮ ਬੰਦੇ ਨੂੰ ਜਸਵਿੰਦਰ ਜੀ ਦੇਖਣ ਨੂੰ ਇੱਕਦਮ ਲੱਗੇਗਾ ਲਿੰਕ ਕਿ ਓਰੀਜਨਲ ਹੈ, ਸਰਕਾਰੀ ਲਿੰਕ ਹੈ, ਇਹਨੂੰ ਕਲਿੱਕ ਕਰ ਦਿਓ।
ਓਰੀਜਨਲ ਹੈਗੇ। ਈ ਪ੍ਰਵਾਨ ਜੋ ਆ ਗਿਆ, ਜਦੋਂ ਈ ਪ੍ਰਵਾਨ ਦੇਖ ਰਿਹਾ, ਉਹ ਕਹਿੰਦਾ ਯਾਰ ਐਕਚੁਅਲੀ ਹੋਏਗਾ।
ਜੀ ਜੀ ਜੀ
ਉਹ ਛੋਟੀ ਬਰੀਕੀ ਚੀਜ਼ ਨਹੀਂ ਦੇਖਦਾ, ਡਾਟ ਆਮ ਲੇਮੈਨ ਨਹੀਂ ਗੌਰ ਕਰਦਾ, ਕਾਫੀ ਨਹੀਂ ਗੌਰ ਕਰਦੇ ਵੀ, ਕਿਉਂਕਿ ਹਰ ਜਿਹੜੇ ਲਿੰਕ ਦੇ ਵਿੱਚ ਕੋਈ ਨਾ ਕੋਈ ਡਾਟ ਜ਼ਰੂਰ ਹੁੰਦੀ ਹੈ, ਅੰਡਰਸਕੋਰ ਹੋਏਗਾ, ਐਟ the rate ਹੋਏਗਾ।
ਨਹੀਂ ਸਮਝਦਾ। ਜੀ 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 ਜੀ
ਕੋਈ ਵੀ ਆਪਾਂ ਆਪਣੀ I D ਵੀ ਬਣਾਉਂਦੇ ਆ ਮੇਲ ਦੀ, ਕੋਈ ਨਾ ਅਲਫਾ ਨੂਮੈਰਿਕ ਹੁੰਦੀ ਹੈ, ਉਹਦੇ 'ਚ ਆਪਾਂ ਅੰਡਰਸਕੋਰ ਵੀ ਦੇ ਸਕਦੇ ਹਾਂ, ਨਹੀਂ ਵੀ ਦਿੰਦੇ, ਉਹਦੇ 'ਚ ਐਟ the rate ਵੀ ਹੋਏਗਾ, ਕੋਈ ਨਾ ਕੋਈ ਦੇਖੋ ਹੋਏਗਾ।
ਜੀ ਜੀ ਜੀ। ਜਸਵਿੰਦਰ ਜੀ, ਇਸ 'ਚ ਨਾ ਸਾਰੇ ਪੂਰੇ ਜੋ ਗੜਬੜ ਚੱਲ ਰਹੀ ਹੈ, ਉਹਦੇ ਵਿੱਚ ਮੋਬਾਈਲ ਨੰਬਰ ਬਹੁਤ ਅਹਿਮ ਰੋਲ ਪਲੇ ਕਰਦਾ ਹੈ। ਮੋਬਾਈਲ ਨੰਬਰ ਕਈ ਲੋਕਾਂ ਦੇ ਪੁਰਾਣੇ ਵਾਹਨ ਹੈਗੇ ਹੈ, ਉਹਨਾਂ ਲੋਕਾਂ ਨੇ update ਨਹੀਂ ਕਰਾ ਰੱਖੇ। ਉਸ update ਬਾਰੇ ਤੁਸੀਂ ਦੱਸੋ ਕਿ ਕਿਵੇਂ ਕਰਾਉਣਾ ਜਾਂ ਇਹਦਾ ਕਿੰਨੀ ਇੰਪੋਰਟੈਂਸ ਹੈਗੀ ਹੈ।
ਦੇਖੋ, ਇਹਦੇ 'ਚ ਕੀ ਹੈ, ਹੁਣ ਜਿਵੇਂ eChallan ਆਪਣਾ ਆਲ ਇੰਡੀਆ ਆ ਚੁੱਕਾ ਹੈ।
ਜੀ
ਅਗਰ ਮੇਰਾ ਜਿਹੜਾ ਆਰ ਐਲ ਏ ਦੇ ਵਿੱਚ ਇੱਕ ਮੈਂਡੇਟਰੀ ਹੁੰਦਾ ਆਪਣਾ ਮੋਬਾਈਲ ਨੰਬਰ, ਜਿਹਦੇ 'ਚ ਓ ਟੀ ਪੀਜ਼ ਆਉਂਦੇ, ਰਜਿਸਟਰਡ ਮੋਬਾਈਲ ਨੰਬਰ ਅਗਰ update ਨਹੀਂ ਕਰਾਇਆ ਗਿਆ ਹੈਗਾ, ਉਹ ਆਪਣੇ concerned R T O office, D T O office application,
ਜੀ ਜੀ। ਕਿਸੇ ਦਾ ਵਾਹਨ ਦਸ ਸਾਲ ਪੁਰਾਣਾ ਹੈ ਮੰਨ ਲਓ, ਤੇ ਉਹ ਆਪਣਾ ਮੋਬਾਈਲ ਨੰਬਰ ਕਿਵੇਂ update ਕਰਾਵੇ, ਦਾ ਪ੍ਰੋਸੀਜਰ ਵੀ ਦੱਸ ਦਿਓ।
ਉਹ ਆਪਣੇ ਆਰ ਐਲ ਏ ਦੇ ਵਿੱਚ ਆਪਣੀ ਰਿਕੁਐਸਟ ਦੇਵੇਗਾ ਜਿੱਥੇ ਉਹਦਾ ਨੰਬਰ ਰਜਿਸਟਰਡ ਹੋਇਆ, ਡੀ ਟੀ ਓ, ਆਰ ਟੀ ਓ ਜੋ ਵੀ ਆ, ਆਪਾਂ ਚੰਡੀਗੜ੍ਹ ਆਰ ਐਲ ਏ ਕਹਿੰਦੇ ਆ, ਆਰ ਟੀ ਓ ਡੀ ਟੀ ਓ ਚੱਲਦਾ, ਰਿਕੁਐਸਟ ਦੇਗਾ ਵੀ ਇਹ ਮੇਰਾ ਮੋਬਾਈਲ ਨੰਬਰ ਮੇਰੀ ਜਿਹੜੀ ਵਾਹਨ ਡਿਟੇਲ ਹੈ, ਵਹੀਕਲ ਡਿਟੇਲ ਹੈ ਆਰ ਸੀ ਵਾਲੀ, ਉਹਦੇ 'ਚ update ਕੀਤਾ ਜਾਵੇ, ਉਹ ਆਪਣਾ update ਕਰ ਦੇਣਗੇ।
ਜੀ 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 ਮੋਬਾਈਲ ਨੰਬਰ ਰਜਿਸਟਰ ਕਰਾਉਣ ਦਾ ਇੱਕ ਹੋਰ ਫਾਇਦਾ ਮੈਂ ਇਹ ਦੱਸ ਦਵਾਂ ਕਿ ਇਹ ਮੰਨ ਲਓ ਕਿ ਮੇਰੇ ਕੋਲ ਕੋਈ ਵਾਹਨ ਹੈ, ਉਹਦਾ ਨੰਬਰ ਮੈਂ ਪਾ ਕੇ ਵਾਹਨ ਦੀ ਚਲਾ ਜੋ ਸਾਈਟ ਹੈ ਉਹਦੇ ਉੱਪਰ ਨੰਬਰ ਪਾ ਕੇ ਮੈਂ ਆਪਦਾ ਇਹਦੇ ਪ੍ਰਤੀ ਕੋਈ ਚਲਾਨ ਹੈ ਕਿ ਨਹੀਂ ਹੈ, ਕੀ ਵਾਇਲੇਸ਼ਨ ਹੋਈ ਕਿ ਨਹੀਂ, ਮੈਂ ਇਹ ਚੈੱਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਜੇ ਉਹਦੇ ਵਿੱਚ ਨਾਲ ਉਹਦੇ ਨਾਲ ਜੁੜਿਆ ਹੋਇਆ ਮੇਰੇ ਵਾਹਨ ਡਿਟੇਲਸ ਦੇ ਨਾਲ। ਇਹਦਾ ਇੱਕ ਫਾਇਦਾ ਇਹ ਉਹ ਇਹ ਵੀ ਹੋ ਸਕਦਾ ਹੈ ਕਿ ਮੰਨ ਲਓ ਕਿ ਕੋਈ ਥਰਡ ਪਰਸਨ ਜੋ ਫਰਾਡ ਹੈ, ਉਹ ਤੁਹਾਡਾ ਨੰਬਰ ਪਾ ਕੇ ਵਾਹਨ ਦੀ ਸਾਈਟ ਤੇ ਜਾ ਕੇ ਚੈੱਕ ਕਰੇ ਕਿ ਇਹਨਾਂ ਦੇ ਅਗੇਂਸਟ ਕੋਈ ਵਾਇਲੇਸ਼ਨ ਹੈ ਕਿ ਨਹੀਂ ਹੈ। ਪਰ ਉਹ ਚੈੱਕ ਤਾਂ ਹੀ ਹੋ ਸਕਦਾ ਜਦ ਮੇਰੇ ਕੋਲ O T P ਆਏਗਾ। O T P ਨਹੀਂ ਆਏਗਾ ਤਾਂ ਉਹ ਦੂਜਾ ਦੂਜਾ ਬੰਦਾ ਫਰਾਡ ਵੀ ਨਹੀਂ ਕਰ ਸਕਦਾ।
ਉਹ ਨਹੀਂ ਕਰ ਸਕਦਾ, ਕਿਉਂਕਿ ਇਹ ਚੈੱਕ ਬਣੀ ਹੈ, ਅੱਛੀ ਚੈੱਕ ਬਣਿਆ ਭਾਰਤ ਸਰਕਾਰ ਵੱਲੋਂ ਵੀ ਜਿਹੜੀ ਬਣਾਈ ਗਈ ਹੈ, ਕਿਉਂਕਿ ਚੈੱਕ ਹੋਣੇ ਬਹੁਤ ਜ਼ਰੂਰੀ ਹੈ ਅੱਜ ਕੱਲ੍ਹ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਵਿੱਚ।
ਜੀ
ਜੇ ਚੈੱਕ ਨਹੀਂ ਹੋਏ ਤਾਂ ਕੋਈ ਵੀ ਬੰਦਾ ਕਿਸੇ ਨਾਲ ਵੀ ਫਰਾਡ ਕਰਦਾ, ਕੁਝ ਵੀ ਗਲਤ ਕੰਮ ਕਰ ਸਕਦਾ ਹੈ।
ਜੀ ਜੀ
ਤਾਂ O T P number ਇੱਕ ਐਸੀ ਚੀਜ਼ ਹੈ ਜਿਹੜਾ ਰਜਿਸਟਰ ਨੰਬਰ ਤੇ ਆਏਗਾ, ਤੁਹਾਡੇ ਕੋਲ ਹੀ ਆਏਗਾ, ਦੂਜੇ ਕੋਲ ਨਹੀਂ ਆ ਸਕਦਾ।
ਅੱਜ ਕੱਲ੍ਹ ਲੋਕ ਜੋ ਫਰਾਡ ਕਰਨ ਵਾਲੇ, cyber fraud ਬੈਠੇ ਹੋਏ ਨੇ, ਉਹ ਇਸ ਤਰ੍ਹਾਂ ਬੈਠੇ ਹੋਏ ਨੇ ਜੋ ਕਿ ਤੁਹਾਨੂੰ ਤੁਹਾਡੇ ਮੋਬਾਈਲ ਦੇ ਥਰੂ ਇੱਕ ਲਿੰਕ ਕਲਿੱਕ ਕਰਨ ਦੇ ਥਰੂ ਹੀ ਤੁਹਾਨੂੰ ਇਹ ਕਰ ਸਕਦੇ ਨੇ। ਇਹ ਲਿੰਕ ਕਿਸ ਤਰ੍ਹਾਂ ਖਤਰਨਾਕ ਸਾਬਤ ਹੋ ਸਕਦਾ? ਉਹਦੇ ਵਿੱਚ ਇਹ ਹੈ ਕਿ ਗਵਰਨਮੈਂਟ ਦੇ ਨਾਲ ਮਿਲਦੇ ਜੁਲਦੇ ਲਿੰਕ ਤੁਹਾਨੂੰ ਭੇਜਿਆ ਜਾਏਗਾ, ਤੁਹਾਨੂੰ ਕਨਫਿਊਜ਼ ਕੀਤਾ ਜਾਏਗਾ। ਉਸ ਤੋਂ ਬਾਅਦ ਤੁਸੀਂ ਉਹ ਲਿੰਕ ਕਲਿੱਕ ਕਰਦੇ ਹੋ, ਤੁਹਾਡੇ ਮੋਬਾਈਲ ਦੇ ਵਿੱਚ ਜੋ ਸਾਈਬਰ ਠੱਗ ਨੇ ਉਹ ਵੜ ਜਾਣਗੇ ਔਰ ਉਸ ਤੋਂ ਬਾਅਦ ਤੁਹਾਡਾ ਡੇਟਾ, ਤੁਹਾਡੀਆਂ ਫੋਟੋਆਂ, ਤੁਹਾਡੇ ਬੈਂਕ ਜੋ ਡਿਟੇਲਸ ਨੇ, ਯੂ ਪੀ ਆਈ ਡਿਟੇਲਸ ਨੇ, ਉਹ ਜੇ ਕੰਪਰੋਮਾਈਜ਼ ਹੋ ਗਈ, ਇੱਕ ਵਾਰ ਗਲਤ ਹੱਥਾਂ 'ਚ ਪਹੁੰਚ ਗਈ, ਤਾਂ ਤੁਸੀਂ ਬਹੁਤ ਵੱਡੀ ਮੁਸੀਬਤ ਵਿੱਚ ਫਸ ਸਕਦੇ ਹੋ। ਇਸ ਕਰਕੇ ਹਮੇਸ਼ਾ ਡਿਜੀਟਲ ਵਰਲਡ ਦੇ ਵਿੱਚ ਚੁਕੰਨੇ ਹੋ ਕੇ ਰਹੋ, ਸਤਰਕ ਹੋ ਕੇ ਅੱਗੇ ਵਧੋ, ਤਾਂ ਹੀ ਤੁਹਾਡਾ ਫਾਇਦਾ ਰਹੇਗਾ। ਧੰਨਵਾਦ।